ਮੇਰਾ ਨਾਮ ਹਰਜੀਤ ਸਿੰਘ ਹੈ ਅਸੀਂ ਦਰਬਾਰ ਸਾਹਿਬ ਗਏ ਦੇ ਸੀ ਉੱਥੋਂ ਦਰਸ਼ਨ ਕਰਕੇ ਅਸੀਂ ਵਾਪਸ ਘਰ ਜਾ ਰਹੇ ਸੀ ਰਸਤੇ ਵਿੱਚ ਸਾਡਾ ਐਕਸੀਡੈਂਟ ਹੋ ਗਿਆ ਡਰਾਈਵ ਨਾ ਸੁਰ ਕਰ ਰਿਹਾ ਸੀ ਅੱਗੋਂ ਗਾਂ ਆਨ ਕਰਕੇ ਉਹਨੂੰ ਬਚਾਉਣ ਦੇ ਕਾਰਨ ਕੱਟ ਵੱਜਿਆ ਗੱਡੀ ਕੰਟਰੋਲ ਨਹੀਂ ਹੋਈ ਤੇ ਟਰੱਕ ਸੀ ਅੱਗੇ ਟਰੱਕ ਦੇ ਨਾਲ ਵੱਜ ਗਈ ਜਾ ਕੇ ਕਾਤ ਮੈਂ ਮੇਰੀ ਜੀਜਾ ਉਹਨਾਂ ਦੇ ਬੱਚੇ ਸੀ ਛੋਟੇ ਮੇਰੀ ਛੋਟੀ ਗੁੜੀਆ ਕੋਈ 2 ਸਾਲ ਦੀ ਉਹ ਸੀ ਮੇਰੀ ਵਾਈਫ ਦੇ ਨਾਲ ਕੀ ਹੋਇਆ ਕਿ ਕਿੰਨੇ ਜਿਵੇਂ ਦੇਖਣੀ ਹੈ ਮੇਰੇ ਵਾਈਫ ਐਕਸਪਾਇਰ ਹੋ ਗਏ ਤੇ ਜਿਹੜਾ ਮੇਰਾ ਪਾਂਜਾ ਸੀ ਉਸ ਟਾਈਮ ਅਮਨਦੀਪਾ ਹਸਪੀਟਲ ਰੈਫਰ ਹੈ ਉਹਨੂੰ ਪੈਰ ਨੂੰ ਸੱਟ ਲੱਗੀ ਆ ਉਹ ਕਿੰਨੇ ਦਿੱਖਣੀ ਬਾਕੀ ਮੇਰੇ ਜੀਜੇ ਨੂੰ ਨਾਰਮਲ ਸੱਟਾਂ ਲੱਗੀਆਂ ਬਾਕੀ ਬੱਚੀਆਂ ਸਾਰੇ ਟੋਟਲ 3 ਬੱਚੇ ਸੀ ਤੇ 4 ਅਸੀਂ ਵੱਡੇ ਸੀ ਮੈਂ ਤੇ ਮੇਰੀ ਵਾਈਫ ਸੀ ਤੇ ਮੇਰੇ ਜੀਜਾ ਤੇ ਮੇਰੀ ਦੀਦੀ ਦੋਨਾਂ ਦੇ ਬੱਚੇ ਸੀ ਇੱਕ ਮੇਰੀ ਕੁੜੀ ਆ ਸੀ 2 ਸਾਲ ਦੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਹੋ ਗਈ ਹੈ ਬਸ ਪੋਸਟਮਾਰਟਮ ਨੂੰ ਲਈ ਜਾ ਰਹੇ ਹਾਂ ਤੇ ਕੱਲ 4:00 ਦੀ ਗੱਲ ਹੈ ਇੱਕ ਗੱਡੀ ਜਿਹਨੂੰ ਹਰਪ੍ਰੀਤ ਸਿੰਘ ਇਹ ਜੰਮੂ ਦੇ ਰਹਿਣ ਵਾਲੇ ਸ਼੍ਰੀਨਗਰ ਦੇ ਪਰਿਵਾਰ ਸਮੇਤ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਸ਼੍ਰੀਨਗਰ ਨੂੰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕੰਡਿਆਲ ਬਾਈਪਾਸ ਕੋਲੇ ਕੋਈ ਗਾਂ ਵਗੈਰਾ ਆ ਕੇ ਔਣ ਕਰਕੇ ਕਾਰ ਦਾ ਬੈਲੈਂਸ ਵਿਗੜ ਗਿਆ ਤੇ ਜਿਦੇ ਕਰਕੇ ਜਿਹੜਾ ਵਾ ਗੱਡੀ ਹਾਦਸਾ ਗ੍ਰਸਤ ਹੋ ਗਈ ਹਾਦਸਾ ਗ੍ਰਸਤ ਹੋਣ ਕਰਕੇ ਇਹਦੀ ਬੇਟੀ ਜਸਨਵ ਪ੍ਰੀਤਕੌਰ ਜਿਹੜੀ ਆ ਉਹਦੀ ਮੌਕੇ ਤੇ ਡੈਥ ਹੋ ਗਈ ਬਾਕੀ ਪਰਿਵਾਰਕ ਮੈਂਬਰਾਂ ਦੇ ਮਾਮੂਲੀ ਸੱਟਾਂ ਲੱਗੀਆਂ ਤੇ ਉਹ ਡੈਥ ਹੋਣ ਕਰਕੇ ਕਿਉਂਕਿ ਮਾਮਲਾ ਜਿਹੜਾ ਇੱਕ ਇਨਸਾਨੀ ਜਿਸਮ ਦਾ ਸੀਗਾ ਉਹਦਾ ਅੱਜ ਅਸੀਂ ਪੋਸਟਮਾਰਟਮ ਕਰਵਾ ਰਹੇ ਆ ਤੇ ਜਿਹੜਾ ਹਾਦਸਾ ਅਚਾਨਕ ਵਾਪਰਿਆ ਵਾ ਕਿਸੇ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰਵਾਉਂਦੇ ਉਹ ਸਮਾਰਟ ਵਿੱਚ ਜਿਹੜਾ ਕਰਵਾ ਦੇ। ਤੇ ਕੱਲ 4:00 ਦੀ ਗੱਲ ਹੈ। ਇੱਕ ਗੱਡੀ ਜਿਹਨੂੰ ਹਰਪ੍ਰੀਤ ਸਿੰਘ ਇਹ ਜੰਮੂ ਦੇ ਰਹਿਣ ਵਾਲੇ ਸ਼੍ਰੀਨਗਰ ਦੇ ਪਰਿਵਾਰ ਸਮੇਤ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਸ਼੍ਰੀਨਗਰ ਨੂੰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕੰਡਿਆਲ ਬਾਈਪਾਸ ਕੋਲੇ ਕੋਈ ਗਾਵ ਵਗੈਰਾ ਘਿਉਣ ਕਰਕੇ ਕਾਰ ਦਾ ਬੈਲੈਂਸ ਵੇਗੜ ਗਿਆ ਤੇ ਜਿਹਦੇ ਕਰਕੇ ਜਿਹੜਾ ਵਾ ਗੱਡੀ ਹਾਦਸਾ ਗ੍ਰਸਤ ਹੋ ਗਈ ਹਾਦਸਾ ਗ੍ਰਸਤ ਹੋਣ ਕਰਕੇ ਇਹਦੀ ਬੇਟੀ ਜਸਨਵ ਪ੍ਰੀਤਕੌਰ ਜਿਹੜੀ ਆ ਉਹਦੀ ਮੌਕੇ ਤੇ ਡੈਥ ਹੋ ਗਈ ਬਾਕੀ ਪਰਿਵਾਰਕ ਮੈਂਬਰਾਂ ਦੇ ਮਾਮੂਲੀ ਸੱਟਾਂ ਲੱਗੀਆਂ ਤੇ ਉਹ ਡੈਥ ਹੋਣ ਕਰਕੇ ਕਿਉਂਕਿ ਮਾਮਲਾ ਜਿਹੜਾ ਇੱਕ ਇਨਸਾਨੀ ਜਿਸਮ ਦਾ ਸੀਗਾ ਉਹਦਾ ਅੱਜ ਅਸੀਂ ਪੋਸਟਮਾਰਟਮ ਕਰਵਾ ਰਹੇ ਆ ਤੇ ਜਿਹੜਾ ਹਾਦਸਾ ਅਚਾਨਕ ਵਾਪਰਿਆ ਵਾ ਇਸਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰਵਾਉਂਦੇ ਉਹ ਸਮਾਰਟ ਮੀਟਿੰਗ ਕਰਵਾਦੇ